ਸੁਰਜੀਤ ਪਾਤਰ ਜੀ ਦਾ ਜਨਮ ਚੌਦਾਂ ਜਨਵਰੀ ਉੱਨੀ ਸੌ ਪੰਤਾਲੀ ਨੂੰ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਵਿੱਚ ਪੈਂਦੇ ਇੱਕ ਪਿੰਡ ਪੱਤੜ ਕਲਾਂ ਵਿਖੇ ਹੋਇਆ। ਉਹਨਾਂ ਦੇ ਮਾਤਾ ਜੀ ਦਾ ਨਾਮ ਗੁਰਬਖਸ਼ ਕੌਰ ਅਤੇ ਪਿਤਾ ਜੀ ਦਾ ਨਾਮ ਸਰਦਾਰ ਹਰਭਜਨ ਸਿੰਘ ਸੀ।
ਪਾਤਰ ਨੇ ਆਪਣੇ ਪਿੰਡ ਦੇ ਹੀ ਸਰਕਾਰੀ ਪ੍ਰਾਇਮਰੀ ਸਕੂਲ।
ਤੋਂ ਪ੍ਰਾਇਮਰੀ ਤੱਕ ਦੀ ਜਿਹੜੀ ਹੈ ਉਹ ਵਿੱਦਿਆ ਹਾਸਲ ਕੀਤੀ। ਉਸ ਤੋਂ ਬਾਅਦ ਖਾਲਸਾ ਹਾਈ ਸਕੂਲ ਖਹਿਰਾ ਮਝਾ ਤੋਂ ਦਸਵੀਂ ਪਾਸ ਕੀਤੀ। ਉਸ ਤੋਂ ਬਾਅਦ ਬੀ ਏ ਦੀ ਜਿਹੜੀ ਪੜ੍ਹਾਈ ਇਹ ਰਣਧੀਰ ਗੌਰਮੈਂਟ ਕਾਲਜ ਕਪੂਰਥਲਾ ਤੋਂ ਕਰਦੇ ਆ। ਪੰਜਾਬ ਯੂਨੀਵਰਸਿਟੀ ਪਟਿਆਲਾ ਤੋਂ ਉਹਨਾਂ ਨੇ ਆਪਣੇ ਐਮ ਏ ਪੰਜਾਬੀ ਦੀ ਜਿਹੜੀ ਹੈ ਉਹ ਪੜ੍ਹਾਈ ਕੀਤੀ। ਉਸ ਤੋਂ ਬਾਅਦ ਅੰਮ੍ਰਿਤਸਰ ਤੋਂ ਜੀ ਐਨ ਡੀ ਯੂਨੀਵਰਸਿਟੀ ਤੋਂ ਉਹਨਾਂ ਨੇ ਪੀ ਐਚ ਡੀ ਜਿਹੜੀ ਹੈ ਉਹ Transformation of Folklore in Guru Nanak Bani ਵਿਸ਼ੇ ਦੇ ਤਹਿਤ ਜਿਹੜੀ ਆਪਣੀ ਪੀ ਐਚ ਡੀ ਕੀਤੀ। ਆਪਣੇ ਅਧਿਆਪਕ ਅਤੇ ਉੱਘੇ ਨਾਟਕਕਾਰ ਸੁਰਜੀਤ ਸਿੰਘ ਸੇਠੀ ਦੇ ਕਹਿਣ 'ਤੇ ਉਹਨਾਂ ਨੇ ਆਪਣੇ ਪਿੰਡ ਦੇ ਨਾਮ ਤੋਂ ਹੀ ਆਪਣਾ ਤਖੱਲਸ ਪਾਤਰ ਰੱਖ ਲਿਆ, ਜਦੋਂ ਕਿ ਉਹ ਪਹਿਲਾਂ ਆਪਣੇ ਨਾਂ ਨਾਲ ਪੱਤੜ ਸ਼ਬਦ ਦੀ ਜਿਹੜੀ ਹੈ ਉਹ ਵਰਤੋਂ ਕਰਦੇ ਸਨ, ਕਿਉਂਕਿ ਪੱਤੜ ਸ਼ਬਦ ਜਿਹੜਾ ਹੈ ਉਹ ਜਦੋਂ ਅਸੀਂ ਅੰਗਰੇਜ਼ੀ ਦੇ ਵਿੱਚ ਲਿਖਦੇ ਹਾਂ ਤਾਂ ਉਹ ਪਾਤਰ ਕਰਕੇ ਲਿਖਿਆ ਜਾਂਦਾ ਅਤੇ ਉਹ ਸੁਰਜੀਤ ਪੱਤੜ ਤੋਂ ਜਿਹੜਾ ਹੈ ਉਹ ਪਾਤਰ ਬਣ ਜਾਂਦਾ। ਉੱਨੀ ਸੌ ਉਣਹੱਤਰ ਵਿੱਚ ਪਾਤਰ ਜਿਹੜਾ ਉਹ ਬਾਬਾ ਬੁੱਢਾ ਸਿੰਘ ਕਾਲਜ ਬੀੜ ਸਾਹਿਬ ਅੰਮ੍ਰਿਤਸਰ ਵਿਖੇ ਲੈਕਚਰਰ ਲੱਗ ਜਾਂਦਾ। ਇਸ ਤੋਂ ਬਾਅਦ ਉੱਨੀ ਸੌ ਬਹੱਤਰ ਵਿੱਚ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿੱਚ ਅਧਿਆਪਕ ਵਜੋਂ ਨਿਯੁਕਤ ਹੋ ਗਏ ਅਤੇ ਇੱਥੋਂ ਹੀ ਪੰਜਾਬੀ ਦੇ ਪ੍ਰੋਫੈਸਰ ਦੇ ਤੌਰ 'ਤੇ ਜਿਹੜਾ ਉਹ ਦੋ ਹਜ਼ਾਰ ਪੰਜ ਵਿੱਚ ਸੇਵਾ ਮੁਕਤ ਹੁੰਦੇ। ਪਾਤਰ ਦੀ ਪਹਿਲੀ ਮੁਲਾਕਾਤ ਜਦੋਂ ਮੋਹਨ ਸਿੰਘ, ਜੋ ਕਿ ਉਸ ਸਮੇਂ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਦੇ ਤੌਰ 'ਤੇ ਕਾਰਜਸ਼ੀਲ ਸਨ, ਉਹਨਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ, ਤਾਂ ਪ੍ਰੋਫੈਸਰ ਮੋਹਨ ਸਿੰਘ ਪਾਤਰ ਨੂੰ ਜਿਹੜਾ ਉਹ ਉਹਨਾਂ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਜਿਹੜਾ ਆਉਣ ਲਈ ਪੇਸ਼ਕਸ਼ ਕਰਦਾ, ਪਰ ਪਾਤਰ ਉਹਨਾਂ ਦੀ ਗੱਲ ਨਾ ਮੰਨਦੇ ਹੋਏ ਉੱਨੀ ਸੌ ਉਣਹੱਤਰ ਵਿੱਚ ਬਾਬਾ ਬੁੱਢਾ ਕਾਲਜ ਬੀੜ ਸਾਹਿਬ ਚਲੇ ਜਾਂਦੇ ਹੈ। ਪਰ ਫਿਰ ਦੁਬਾਰਾ ਉਹ ਉੱਨੀ ਸੌ ਬਹੱਤਰ ਵਿੱਚ ਉਹਨਾਂ ਦੇ ਨਾਲ, ਪ੍ਰੋਫੈਸਰ ਮੋਹਨ ਸਿੰਘ ਜੀ ਦੇ ਨਾਲ ਜਿਹੜਾ ਉਹ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਆ ਜਾਂਦੇ ਆ। ਤਾਂ ਉਸ ਸਮੇਂ ਪ੍ਰੋਫੈਸਰ ਮੋਹਨ ਸਿੰਘ ਜਿਹੜਾ ਹੈ ਉੱਥੇ ਪੰਜਾਬੀ ਸਾਹਿਤ ਦਾ ਇਤਿਹਾਸ ਲਿਖਣ ਦੇ ਕਾਰਜ ਉੱਪਰ ਜਿਹੜਾ ਲੱਗੇ ਹੋਏ ਸਨ, ਤਾਂ ਸੁਰਜੀਤ ਪਾਤਰ ਉਹਨਾਂ ਦੇ ਇਸ ਕੰਮ ਦੇ ਵਿੱਚ ਉਹਨਾਂ ਦੀ ਜਿਹੜੀ ਹੈ ਉਹ ਸਹਾਇਤਾ ਕਰਦੇ ਹੈ।
ਸੁਰਜੀਤ ਪਾਤਰ ਦੋ ਹਜ਼ਾਰ ਦੋ ਵਿੱਚ ਪੰਜਾਬੀ ਸਾਹਿਤ ਅਕਾਦਮੀ ਦੇ ਪ੍ਰਧਾਨ ਚੁਣੇ ਜਾਂਦੇ ਹੈ ਅਤੇ ਛੇ ਸਾਲ ਲਗਾਤਾਰ ਦੋ ਹਜ਼ਾਰ ਅੱਠ ਤੱਕ ਇਸ ਅਹੁਦੇ 'ਤੇ ਰਹਿੰਦਿਆਂ ਉਹਨਾਂ ਨੇ ਪੰਜਾਬੀ ਸਾਹਿਤ ਅਕਾਦਮੀ ਨੂੰ ਸਾਹਿਤਕ ਸਰਗਰਮੀਆਂ ਦਾ ਜਿਹੜਾ ਉਹ ਗੜ੍ਹ ਬਣਾ ਦਿੱਤਾ ਸੀ। ਦੋ ਹਜ਼ਾਰ ਤੇਰ੍ਹਾਂ ਵਿੱਚ ਸੁਰਜੀਤ ਪਾਤਰ ਨੂੰ ਪੰਜਾਬ ਸਰਕਾਰ ਵੱਲੋਂ ਪੰਜਾਬੀ ਸਾਹਿਤ ਅਕਾਦਮੀ ਚੰਡੀਗੜ੍ਹ ਦਾ ਜਿਹੜਾ ਪ੍ਰਧਾਨ ਨਾਮਜ਼ਦ ਕੀਤਾ ਜਾਂਦਾ ਹੈ ਅਤੇ ਇਸੇ ਸਾਲ ਹੀ ਦੋ ਹਜ਼ਾਰ ਤੇਰ੍ਹਾਂ ਵਿੱਚ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਵਰਲਡ ਸਿੱਖ ਯੂਨੀਵਰਸਿਟੀ, ਜਿਹੜੀ ਕਿ ਫਤਿਹਗੜ੍ਹ ਸਾਹਿਬ ਵਿੱਚ ਹੈ, ਵਿੱਚ ਵਿਜ਼ਿਟਿੰਗ ਪ੍ਰੋਫੈਸਰ ਦੇ ਅਹੁਦੇ 'ਤੇ ਨੇ ਜਿਹੜਾ ਉਹ ਨਾਮਜ਼ਦ ਕੀਤਾ ਜਾਂਦਾ। ਸੁਰਜੀਤ ਪਾਤਰ ਪੰਜਾਬੀ ਕਲਾ ਪਰਿਸ਼ਦ ਚੰਡੀਗੜ੍ਹ ਦੇ ਵੀ ਪ੍ਰਧਾਨ ਰਹਿੰਦੇ ਹੈ। ਇੱਕ ਵਾਰੀ ਸੁਰਜੀਤ ਪਾਤਰ ਜਦੋਂ ਲਾਤੀਨੀ ਅਮੈਰੀਕਾ ਦੇ ਕੋਲੰਬੀਆ ਵਿੱਚ ਪੈਂਦੇ ਮੈਦਿਨ ਸ਼ਹਿਰ ਵਿੱਚ ਇੱਕ ਕਵਿਤਾ ਉਤਸਵ ਵਿੱਚ ਸ਼ਿਰਕਤ ਕਰਨ ਲਈ ਜਾਂਦੇ ਹੈ, ਤਾਂ ਉੱਥੇ ਇੱਕ ਸਪੇਨੀ ਬੱਚਾ ਉਹਨਾਂ ਦੀ ਦਾੜ੍ਹੀ ਅਤੇ ਪਗੜੀ ਨੂੰ ਵੇਖ ਕੇ ਉਹਨਾਂ ਨੂੰ ਜਾਦੂਗਰ ਜਿਹੜਾ ਉਹ ਸਮਝ ਜਾਂਦਾ ਹੈ। ਬੱਚੇ ਦੇ ਕਹਿਣ 'ਤੇ ਕਿ ਕੀ ਤੁਸੀਂ ਜਾਦੂਗਰ ਹੋ, ਤਾਂ ਸੁਰਜੀਤ ਪਾਤਰ ਹਾਂ ਦੇ ਵਿੱਚ ਜਵਾਬ ਦੇ ਦਿੰਦੇ ਹੈ। ਇਸ ਸੰਬੰਧ ਵਿੱਚ ਉਹਨਾਂ ਨੇ ਇੱਕ ਕਵਿਤਾ ਵੀ ਲਿਖੀ ਸੀ, ਸ਼ਬਦਾਂ ਦਾ ਜਾਦੂਗਰ, ਜਿਹਦੇ ਵਿੱਚ ਉਹ ਇਸੇ ਘਟਨਾ ਬਾਰੇ ਜਿਹੜੀ ਹੈ ਉਹ ਜਾਣਕਾਰੀ ਦਿੰਦੇ ਨੇ। ਸੁਰਜੀਤ ਪਾਤਰ ਸਾਹਿਬ ਦੀ ਪ੍ਰਸਿੱਧੀ ਇੱਕ ਸਫਲ ਗਜ਼ਲਕਾਰ ਵਜੋਂ ਹੋਈ। ਹਵਾ ਵਿੱਚ ਲਿਖੇ ਹਰਫ, ਜੋ ਕਿ ਉਹਨਾਂ ਦਾ ਗਜ਼ਲਾਂ ਦਾ ਕਾਵਿ ਸੰਗ੍ਰਹਿ ਹੈ, ਉਸ ਤੋਂ ਪਹਿਲਾਂ ਉਹਨਾਂ ਦੀਆਂ ਕਵਿਤਾਵਾਂ ਜਿਹੜੀਆਂ ਇੱਕ ਸਮੂਹਿਕ ਕਾਵਿ ਸੰਗ੍ਰਹਿ ਜਿਸ ਦਾ ਨਾਮ ਕਲਾਜ ਸੀ, ਜਿਸ ਵਿੱਚ ਸੁਰਜੀਤ ਪਾਤਰ ਤੋਂ ਇਲਾਵਾ ਦੋ ਹੋਰ ਕਵੀਆਂ ਦੀਆਂ ਰਚਨਾਵਾਂ ਵੀ ਸ਼ਾਮਲ ਸਨ, ਉਸ ਵਿੱਚ ਜਿਹੜੀ ਹੈ ਇਹਨਾਂ ਦੇ ਰਚਨਾ ਕਾਲ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ। ਉਹ ਹੋਰ ਦੋ ਕਿਹੜੇ ਕਵੀ ਸੀ, ਉਹਦੇ ਬਾਰੇ ਆਪਾਂ ਜਿਹੜੀ ਹੈ ਉਹ ਬਾਅਦ ਵਿੱਚ ਚਰਚਾ ਜਿਹੜੀ ਹੈ ਉਹ ਕਰਾਂਗੇ। ਪੰਜਾਬੀ ਗਜ਼ਲ ਨੂੰ ਉਰਦੂ ਦੇ ਪ੍ਰਭਾਵਾਂ ਤੋਂ ਮੁਕਤ ਕਰਾਉਣ ਦਾ ਜਿਹੜਾ ਸਿਹਰਾ ਹੈ ਉਹ ਵੀ ਸੁਰਜੀਤ ਪਾਤਰ ਦੇ ਸਿਰ 'ਤੇ ਬੱਝਦਾ ਹੈ। ਗਜ਼ਲ ਜਿਹੜਾ ਕਾਵਿ ਰੂਪ ਹੈ ਉਹ ਅਰਬੀ ਫਾਰਸੀ ਤੋਂ ਜਿਹੜਾ ਹੈ ਉਹ ਸਾਹਿਤ ਦੇ ਵਿੱਚ ਆਉਂਦਾ ਹੈ। ਇਸ ਲਈ ਪਹਿਲਾਂ ਮੰਨਿਆ ਜਾਂਦਾ ਸੀਗਾ ਕਿ ਗਜ਼ਲਾਂ ਜਿਹੜੀ ਹੈ, ਜਿਹੜੀ ਗਜ਼ਲ ਕਾਵਿ ਰੂਪ ਹੈ, ਉਸ ਨੂੰ ਉਰਦੂ ਫਾਰਸੀ ਦੇ ਵਿੱਚ ਹੀ ਸਹੀ ਅਰਥਾਂ ਵਿੱਚ ਨਿਭਾਇਆ ਜਾ ਸਕਦਾ ਹੈ। ਤਾਂ ਸੁਰਜੀਤ ਪਾਤਰ ਨੇ ਇਸ ਮਿੱਥ ਨੂੰ ਤੋੜਦਿਆਂ ਹੋਇਆਂ ਪੰਜਾਬੀ ਵਿੱਚ ਗਜ਼ਲ ਕਾਵਿ ਰੂਪ ਵਿੱਚ ਰਚਨਾ ਕਰਦੇ ਹੋਏ ਇਸ ਮਿੱਥ ਨੂੰ ਜਿਹੜਾ ਉਹ ਤੋੜਿਆ ਅਤੇ ਪੰਜਾਬੀ ਵਿੱਚ ਸਫਲ ਗਜ਼ਲਾਂ ਲਿਖਣ ਦਾ ਜਿਹੜਾ ਉਹ ਕੀਰਤੀਮਾਨ ਸਥਾਪਿਤ ਕੀਤਾ। ਸੁਰਜੀਤ ਪਾਤਰ ਦੇ ਜੇਕਰ ਕਾਵਿ ਸੰਗ੍ਰਹਿਾਂ ਦੀ ਗੱਲ ਕਰੀਏ ਤਾਂ ਉਹ ਉੱਨੀ ਸੌ ਉਨਾਸੀ ਵਿੱਚ ਆਪਣੇ ਗਜ਼ਲ ਸੰਗ੍ਰਹਿ ਹਵਾ ਵਿੱਚ ਲਿਖੇ ਹਰਫ ਰਾਹੀਂ ਜਿਹੜਾ ਹੈ ਉਹ ਸਾਹਿਤ ਜਗਤ ਵਿੱਚ ਪ੍ਰਵੇਸ਼ ਕਰਦੇ ਹੈ। ਉਸ ਤੋਂ ਬਾਅਦ ਉੱਨੀ ਸੌ ਬਾਨਵੇਂ ਦੇ ਵਿੱਚ ਉਹਨਾਂ ਦੀ ਪੁਸਤਕ ਬਿਰਖ ਅਰਜ਼ ਕਰੇ ਆਉਂਦੀ ਹੈ ਅਤੇ ਇਸੇ ਸਾਲ ਹੀ ਉੱਨੀ ਸੌ ਬਾਨਵੇਂ ਵਿੱਚ ਹਨੇਰੇ ਵਿੱਚ ਸੁਲਗਦੀ ਵਰਣਮਾਲਾ, ਜਿਸ ਨੂੰ ਕਿ ਸਾਹਿਤ ਅਕਾਦਮੀ ਪੁਰਸਕਾਰ ਵੀ ਜਿਹੜਾ ਉਹ ਮਿਲਦਾ ਹੈ। ਉਸ ਤੋਂ ਬਾਅਦ ਦੋ ਹਜ਼ਾਰ ਤਿੰਨ ਵਿੱਚ ਲਫ਼ਜ਼ਾਂ ਦੀ ਦਰਗਾਹ ਕਾਵਿ ਸੰਗ੍ਰਹਿ ਆਉਂਦਾ। ਉਸ ਤੋਂ ਬਾਅਦ ਪੱਤਝੜ ਦੀ ਪੰਜੇਬ ਅਤੇ ਦੋ ਹਜ਼ਾਰ ਸੱਤ ਵਿੱਚ ਸੁਰ ਜ਼ਮੀਨ, ਸੁਰ ਜ਼ਮੀਨ ਵੀ ਉਹਨਾਂ ਦਾ ਗਜ਼ਲਾਂ ਦਾ ਸੰਗ੍ਰਹਿ ਹੈ। ਦੋ ਹਜ਼ਾਰ ਤੇਰ੍ਹਾਂ ਵਿੱਚ ਉਹਨਾਂ ਦਾ ਆਖਰੀ ਕਾਵਿ ਸੰਗ੍ਰਹਿ ਜਿਹੜਾ ਕਿ ਚੰਨ ਸੂਰਜ ਦੀ ਵਹਿੰਗੀ ਸਿਰਲੇਖ ਹੇਠ ਜਿਹੜਾ ਉਹ ਛਪਦਾ ਹੈ। ਸੁਰਜੀਤ ਪਾਤਰ ਸਾਹਿਬ ਵੱਲੋਂ ਕੁਝ ਪੁਸਤਕਾਂ ਦੇ ਅਨੁਵਾਦ ਵੀ ਜਿਹੜੇ ਉਹ ਪੰਜਾਬੀ ਵਿੱਚ ਕੀਤੇ ਗਏ। ਸਭ ਤੋਂ ਪਹਿਲਾਂ ਉਹਨਾਂ ਨੇ ਸਪੇਨੀ ਲੇਖਕ ਲੋਰਕਾ ਦੇ ਤਿੰਨ ਦੁਖਾਂਤ ਨਾਟਕਾਂ ਦਾ ਜਿਹੜਾ ਪੰਜਾਬੀ 'ਚ ਅਨੁਵਾਦ ਕੀਤਾ, ਜਿਨ੍ਹਾਂ ਵਿੱਚੋਂ ਪਹਿਲਾ ਹੈ ਬਲੱਡ ਵੈਡਿੰਗ, ਜਿਨ੍ਹਾਂ ਨੂੰ ਉਹਨਾਂ ਨੇ ਅੱਗ ਦੇ ਕਲੀਰੇ ਸਿਰਲੇਖ ਹੇਠ ਅਨੁਵਾਦ ਕੀਤਾ। ਉਸ ਤੋਂ ਬਾਅਦ ਲੋਰਕਾ ਦੇ ਲਿਖੇ ਹੋਏ ਜ਼ੇਰਮਾ ਨਾਟਕ ਨੂੰ ਉਹਨਾਂ ਨੇ ਸਈਓ ਨੀ ਮੈਂ ਅੰਤਹੀਨ ਤਰਕਾਲਾਂ ਸਿਰਲੇਖ ਹੇਠ ਜਿਹੜਾ ਉਹ ਪੰਜਾਬੀ 'ਚ ਅਨੁਵਾਦ ਕੀਤਾ। ਲੋਰਕਾ ਦੇ ਲਿਖੇ ਹੋਏ ਹੀ ਨਾਟਕ ਜਿਸ ਦਾ ਨਾਮ ਲਾ ਕਾਸਾ ਡੇ ਬਰਨਾਲਡਾ ਅਲਬਾ ਹੈ, ਉਸ ਨੂੰ ਹੁਕਮੀ ਦੀ ਹਵੇਲੀ ਸਿਰਲੇਖ ਹੇਠ ਜਿਹੜਾ ਹੈ ਇਹਨਾਂ ਨੇ ਅਨੁਵਾਦ ਕੀਤਾ। ਉਸ ਤੋਂ ਬਾਅਦ ਇੱਕ ਭਾਰਤੀ ਲੇਖਕ ਗਿਰੀਸ਼ ਕਾਰਨਾਡ ਦਾ ਨਾਟਕ ਜਿਸ ਦਾ ਨਾਮ ਨਾਗ ਮੰਡਲਮ ਸੀ, ਉਸ ਨੂੰ ਨਾਗ ਮੰਡਲ ਸਿਰਲੇਖ ਹੇਠ ਜਿਹੜਾ ਹੈ ਉਹ ਅਨੁਵਾਦ ਕਰਦੇ ਹੈ। ਉਸ ਤੋਂ ਬਾਅਦ ਯਾ ਜਰਾਦੂ ਨਾਂ ਦੇ ਫਰੈਂਚ ਨਾਟਕ ਲਾ ਫੋਲੋ ਡੇ ਸਈਓ, ਜਿਸ ਨੂੰ ਮੈਡ ਵੂਮੈਨ ਆਫ ਸਈਓ ਵੀ ਕਿਹਾ ਜਾਂਦਾ ਹੈ, ਉਸ ਨੂੰ ਸ਼ਹਿਰ ਮੇਰੇ ਦੀ ਪਾਗਲ ਔਰਤ ਸਿਰਲੇਖ ਹੇਠ ਜਿਹੜਾ ਹੈ ਉਹ ਸੁਰਜੀਤ ਪਾਤਰ ਵੱਲੋਂ ਅਨੁਵਾਦ ਕੀਤਾ ਜਾਂਦਾ ਹੈ। ਬ੍ਰੈਖਤ ਅਤੇ ਨੈਰੂਦਾ ਦੀਆਂ ਕਵਿਤਾਵਾਂ ਨੂੰ ਵੀ ਸੁਰਜੀਤ ਪਾਤਰ ਨੇ ਪੰਜਾਬੀ ਵਿੱਚ ਜਿਹੜਾ ਉਹ ਅਨੁਵਾਦ ਕੀਤਾ। ਮਾਣ ਸਨਮਾਨ ਦੀ ਜੇਕਰ ਗੱਲ ਕਰੀਏ ਤਾਂ ਉੱਨੀ ਸੌ ਤਰਾਨਵੇਂ ਵਿੱਚ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਨੂੰ ਸਾਹਿਤ ਅਕਾਦਮੀ ਪੁਰਸਕਾਰ ਜਿਹੜਾ ਹੈ ਉਸ ਨਾਲ ਸਨਮਾਨਿਆ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਦੁਆਰਾ ਲਿਖੇ ਲਫ਼ਜ਼ਾਂ ਦੀ ਦਰਗਾਹ ਕਾਵਿ ਸੰਗ੍ਰਹਿ ਲਈ ਸਰਸਵਤੀ ਪੁਰਸਕਾਰ ਜਿਹੜਾ ਦੋ ਹਜ਼ਾਰ ਨੌ ਵਿੱਚ ਦਿੱਤਾ ਜਾਂਦਾ। ਦੋ ਹਜ਼ਾਰ ਬਾਰ੍ਹਾਂ ਵਿੱਚ ਭਾਰਤ ਦੇ ਸਰਵਉੱਚ ਰਾਸ਼ਟਰੀ ਸਨਮਾਨਾਂ ਵਿੱਚੋਂ ਇੱਕ ਪਦਮ ਸ਼੍ਰੀ ਅਵਾਰਡ ਦੇ ਨਾਲ ਵੀ ਸੁਰਜੀਤ ਪਾਤਰ ਜੀ ਨੂੰ ਜਿਹੜਾ ਉਹ ਸਨਮਾਨਿਆ ਜਾਂਦਾ ਹੈ ਅਤੇ ਇਸੇ ਸਾਲ ਹੀ ਦੋ ਹਜ਼ਾਰ ਬਾਰ੍ਹਾਂ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ, ਜਿੱਥੋਂ ਉਹਨਾਂ ਨੇ ਆਪਣੀ ਪੀ ਐਚ ਡੀ ਦੀ ਜਿਹੜੀ ਹੈ ਉਹ ਡਿਗਰੀ ਕੀਤੀ ਸੀ, ਉਸ ਵੱਲੋਂ ਪਾਤਰ ਸਾਹਿਬ ਨੂੰ ਡਾਕਟਰ ਆਫ ਫਿਲਾਸਫੀ ਆਨਰਜ਼ ਦੀ ਉਪਾਧੀ ਨਾਲ ਵੀ ਜਿਹੜਾ ਉਹ ਸਨਮਾਨਿਤ ਕੀਤਾ ਜਾਂਦਾ। ਉੱਨੀ ਸੌ ਸਤਾਨਵੇਂ ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਉਹਨਾਂ ਨੂੰ ਸ਼੍ਰੋਮਣੀ ਪੰਜਾਬੀ ਕਵੀ ਦਾ ਸਨਮਾਨ ਜਿਹੜਾ ਉਸ ਨਾਲ ਜਿਹੜਾ ਨਵਾਜਿਆ ਜਾਂਦਾ। ਉੱਨੀ ਸੌ ਨੜਿਨਵੇਂ ਵਿੱਚ ਭਾਰਤੀ ਭਾਸ਼ਾ ਪਰਿਸ਼ਦ ਕਲਕੱਤਾ ਵੱਲੋਂ ਪੰਚਨਾਦ ਪੁਰਸਕਾਰ ਜਿਹੜਾ ਉਹ ਵੀ ਸੁਰਜੀਤ ਪਾਤਰ ਨੂੰ ਜਿਹੜਾ ਉਹ ਦਿੱਤਾ ਜਾਂਦਾ ਹੈ। ਸੁਰਜੀਤ ਪਾਤਰ ਸਾਹਿਬ ਨੇ ਦੋ ਵਾਰਤਕ ਰਚਨਾਵਾਂ ਵੀ ਜਿਹੜੀਆਂ ਉਹ ਰਚੀਆਂ, ਜਿਨ੍ਹਾਂ ਵਿੱਚੋਂ ਪਹਿਲੀ ਹੈ ਸੂਰਜ ਮੰਦਰ ਦੀਆਂ ਪੌੜੀਆਂ। ਇਸ ਰਚਨਾ ਵਿੱਚ ਉਹਨਾਂ ਨੇ ਆਪਣੀ ਕਾਵਿ ਰਚਨਾਵਾਂ ਦੇ ਪਿਛੋਕੜ ਬਾਰੇ ਜਿਹੜੀ ਹੈ ਉਹ ਗੱਲ ਕੀਤੀ ਹੈ। ਦੂਜੀ ਰਚਨਾ ਇਹ ਬਾਤ ਨਿਰੀ ਇੰਨੀ ਹੀ ਨਹੀਂ, ਜਿਹੜੀ ਕਿ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਛਪਦੀ ਹੈ। ਇਹਦੇ ਵਿੱਚ ਉਹਨਾਂ ਨੇ ਕਿਸਾਨੀ ਸੰਘਰਸ਼ ਬਾਰੇ ਵੀ ਜਿਹੜੀ ਹੈ ਉਹ ਗੱਲਬਾਤ ਕੀਤੀ ਹੈ। ਇਸੇ ਸਾਲ ਹੀ ਉਹਨਾਂ ਨੇ ਤਿੰਨ ਕਾਲੇ ਖੇਤੀ ਕਾਨੂੰਨਾਂ ਦੇ ਰੋਸ ਵਜੋਂ ਆਪਣਾ ਪਦਮ ਸ਼੍ਰੀ ਪੁਰਸਕਾਰ ਵਾਪਸ ਕਰਨ ਦਾ ਜਿਹੜਾ ਉਹ ਫੈਸਲਾ ਕੀਤਾ। ਪੰਜਾਬ ਦਾ ਇਹ ਉੱਘਾ ਕਵੀ ਗਿਆਰਾਂ ਮਈ ਦੋ ਹਜ਼ਾਰ ਚੌਵੀ ਨੂੰ ਦਿਲ ਦਾ ਦੌਰਾ ਪੈਣ ਕਾਰਨ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਕਹਿ ਗਿਆ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਔਰ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜਲਦ ਹੀ। ਧੰਨਵਾਦ।